ਘਰਦੇ ਤਾਂ ਕਹਿੰਦੇ ਸੀ ਵੀ ਤੂੰ ਆਪਣਾ ਕਿਹੜੇ ਚੱਕਰਾਂ 'ਚ ਫਿਰਦਾ ਹੈ, ਕੀ ਕਰਨ ਨੂੰ ਕੀ ਕਰਦਾ ਨਾ, ਵੀ ਤੂੰ ਆਪਣਾ ਸਾਰੇ ਬਾਹਰ ਜਾ ਰਹੇ ਨੇ, ਬਾਹਰ ਜਾ ਕੇ ਆਪਣਾ ਸੈੱਟ ਹੋ, ਆਪਣੇ ਰਿਸ਼ਤੇਦਾਰ ਵੀ ਸਾਰੇ ਬਾਹਰ ਨੇ ਆਲਮੋਸਟ। ਘਰਦਿਆਂ ਦਾ ਇਹੀ ਸੀ ਵੀ ਬਾਹਰ ਜਾ, ਆਪਣਾ ਕੰਮ ਕਰ, ਉੱਧਰ ਸੈੱਟ ਕਰ ਕੁਛ। ਪਰ ਮੈਨੂੰ ਐਂ ਸੀ ਵੀ ਇੱਥੇ ਪਰਿਵਾਰ 'ਚ ਰਹਿ ਕੇ ਹੀ ਕੁਛ ਕਰਾਂਗੇ। 2010 ਦੇ ਵਿੱਚ ਅਸੀਂ ਐਦਾਂ ਹੀ ਸ਼ੌਂਕ ਸ਼ੌਂਕ ਦੇ ਨਾਲ 20-25 ਮੁਰਗੇ ਰੱਖ ਲਏ, ਠੀਕ ਹੈ ਜੀ, ਜਿੱਥੋਂ ਉਹਨੂੰ ਅਸੀਂ ਪਾਲਣਾ ਸਿੱਖ ਲਿਆ। 20-25 ਮੁਰਗੇ ਕਿੱਦਾਂ ਪਾਲਣੇ, ਦੇਸੀ ਰੱਖੇ ਸੀ, ਐਦਾਂ ਹੀ ਉਹੀ ਲਿਆ ਕੇ ਕਿਸੇ ਨੂੰ ਦੇਖ ਕੇ ਰੱਖ ਲਏ। ਫਿਰ ਉਸ ਤੋਂ ਬਾਅਦ ਜਦੋਂ ਪਾਲਣੇ ਆ ਗਏ, ਉਸ ਤੋਂ ਬਾਅਦ ਅਸੀਂ ਇਹ 200 ਚਿਕਸ ਲਿਆਂਦਾ 2010 ਦੇ ਵਿੱਚ। ਇਹਨੂੰ ਜਦੋਂ ਪਾਲ ਕੇ ਅਸੀਂ ਮਾਰਕੀਟ ਦੇ ਵਿੱਚ ਲੈ ਕੇ ਗਏ, ਉੱਥੋਂ ਪਤਾ ਲੱਗਿਆ ਵੀ ਇਹਦੀ ਡਿਮਾਂਡ ਨਹੀਂ ਹੈਗੀ, ਦੇਸੀ ਚਿਕਨ ਦੀ ਡਿਮਾਂਡ ਬਹੁਤ ਘੱਟ ਆ, ਜਿਹਨੂੰ ਆਪਾਂ ਗੋਲਡਨ ਕਹਿੰਦੇ ਘਰਾਂ 'ਚ ਨਹੀਂ ਰੱਖਦੇ ਜਿਹੜਾ ਵੀ। ਇੱਕ ਜਦੋਂ ਮੈਂ ਹਟਿਆ ਹੀ ਨਹੀਂ, ਕਦੇ ਕਿਹੜੀ ਸ਼ਾਪ ਤੇ, ਕਦੇ ਕਿਹੜੀ ਸ਼ਾਪ ਤੇ, ਗੱਡੀ 'ਚ ਆਪਣੀ ਪਰਸਨਲ ਗੱਡੀ ਜਿਵੇਂ ਹੁੰਦੀ ਹੈ ਸਵਿਫਟ ਦੇ ਵਿੱਚ ਅਸੀਂ ਲੈ ਗਏ ਸੇਲ ਕਰਨ। ਉਹਨਾਂ ਨੇ ਫਿਰ ਸਾਨੂੰ ਗਾਈਡ ਕਰਿਆ ਵੀ ਤੁਸੀਂ ਇਹ ਗਰੁੱਪ ਹੁੰਦੇ ਆ ਜਿਵੇਂ ਸ਼ੁਗਨਾਂ ਵਾਲੇ, ਇਹਨਾਂ ਨੂੰ ਮਿਲੋ ਜਾ ਕੇ, ਜੇ ਤੁਸੀਂ ਕੰਮ ਕਰਨਾ ਹੀ ਹੈ, ਵੀ ਵਾਈਟ ਮੁਰਗਾ ਆਉਂਦਾ ਇੱਕ ਬ੍ਰਾਇਲਰ ਕਹਿੰਦੇ ਆ ਜਿਹਨੂੰ, ਉਹਦੇ ਤੇ ਕੰਮ ਕਰੋ। ਵੀ ਜੇ ਤੁਸੀਂ poultry farming ਕਰਨੀ ਹੋ ਆ, ਜਿਹੜੀ ਚੀਜ਼ ਦੀ ਸਾਡੇ ਕੋਲ ਡਿਮਾਂਡ ਆ ਉਹਦੇ ਤੇ ਕੰਮ ਕਰੋ। ਸਮਰਾਲੇ ਆਫਿਸ ਦੇ ਵਿੱਚ ਆਏ ਨਾ ਜੀ, ਉਹਨਾਂ ਨੇ ਆਪਾਂ ਨੂੰ ਗਾਈਡ ਕਰਿਆ ਵੀ ਇੱਕ ਸ਼ੈੱਡ ਬਣਾਓ, ਸਿਰਫ ਤੁਸੀਂ ਸ਼ੈੱਡ ਬਣਾਉਣਾ, ਇਹਦੇ ਵਿੱਚ ਚਿਕਸ ਵੀ ਅਸੀਂ ਦਵਾਂਗੇ, ਫੀਡ ਵੀ ਅਸੀਂ ਦਵਾਂਗੇ, ਤੁਹਾਨੂੰ ਮੰਥਲੀ ਇੱਕ ਇਨਕਮ ਆਉਣੀ ਹੋਊਗੀ। ਇਹ ਆਪਾਂ 2011 ਦੇ ਵਿੱਚ 5000 ਬੱਚੇ ਦਾ, ਪਹਿਲਾਂ 2000 ਚਿਕਸ ਦਾ ਸ਼ੈੱਡ ਬਣਾਇਆ ਸੀ ਆਪਾਂ, ਮਤਲਬ ਇੱਕ ਦੋ ਫਲੌਕ 'ਚ ਸਮਝਿਆ ਸਾਨੂੰ। ਇਹਦੇ ਵਿੱਚ ਇਹਨਾਂ ਨੇ 62,000 ਰੁਪਇਆ, ਇੱਕ ਪਲੱਸ 1 ਦੇ ਵਿੱਚ 11ਵੀਂ ਦੇ ਵਿੱਚ ਮੁੰਡਾ ਪੜ੍ਹਦਾ, ਉਹਨੂੰ ਚੜੇ ਮਹੀਨੇ ਮਤਲਬ 62,000 ਰੁਪਇਆ ਦੋ ਤਿੰਨ ਫਲੋਕਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਉੱਥੋਂ ਐਕਸਾਈਟਮੈਂਟ ਹੋ ਗਈ ਵੀ ਇਹ ਕਰ ਸਕਦੇ ਆ ਕੰਮ, ਵਧੀਆ ਹੈ। ਫਿਰ ਇਹਨੂੰ ਆਪਾਂ 2000 ਤੋਂ 5000 ਦਾ ਸ਼ੈੱਡ ਕਰਿਆ ਦੋ ਤਿੰਨ ਫਲੋਕ, ਮਤਲਬ 6 ਮਹੀਨੇ ਦੇ ਵਿੱਚ ਵਿੱਚ। ਇਹਦੇ ਵਿੱਚ ਹੋਰ ਧਿਆਨ ਦਿੱਤਾ, ਹਰੇਕ ਮਹੀਨੇ ਨੂੰ ਮਤਲਬ ਹਰੇਕ ਸਾਲ ਅਸੀਂ ਵਧਾਉਂਦੇ ਚਲੇ ਗਏ। ਪਹਿਲਾਂ 10,000 ਦਾ ਕਰਿਆ, ਫਿਰ 20,000 ਦਾ ਕਰਿਆ, ਫਿਰ ਇਹਦੇ ਨਾਲ ਨਾਲ ਅਸੀਂ ਰੈਂਟਲ ਸ਼ੈੱਡਾਂ ਤੇ ਕੰਮ ਕਰਿਆ। ਆਲਮੋਸਟ ਮੈਂ ਸਮਰਾਲੇ, ਮਾਛੀਵਾੜਾ, ਨਵਾਂ ਸ਼ਹਿਰ, ਇੱਧਰ ਮੋਰਿੰਡਾ ਸਾਰੇ ਸ਼ੈੱਡ ਚਲਾਏ ਹੋਏ ਨੇ, ਖਰੜ ਤੱਕ ਸਾਰੇ, ਉਧਰ ਨੂੰ ਖੰਨੇ ਤੱਕ, ਇਸੜੂ ਤੱਕ, ਆਲਮੋਸਟ ਸਾਰੇ ਸ਼ੈੱਡ ਰੈਂਟ ਤੇ ਲੈ ਕੇ ਚਲਾਏ ਨੇ ਆਪਾਂ। ਇੱਥੇ ਆਪਣੇ ਕੋਲ ਜਦੋਂ 30,000 ਦੀ ਘਰ ਦੀ farming ਸੀ, ਨਾਲ ਆਪਣੇ ਕੋਲ 40-45 ਹਜ਼ਾਰ ਬਰਡ ਰਨਿੰਗ ਦੇ ਵਿੱਚ ਸੀ ਸ਼ੁਗਨਾ ਦੇ ਵਿੱਚ। 14 ਸਾਲ ਆਪਾਂ ਸ਼ੁਗਨਾ ਦੇ ਨਾਲ ਕੰਮ ਕਰਿਆ।
ਬਾਰ-ਬਾਰ ਇਹ ਕੁਐਸਚਨ ਆਉਂਦਾ ਹੈ ਕਿ ਸਾਨੂੰ ਇੱਕਦਮ ਲਾਸ ਹੋ ਗਿਆ, ਸਮਝੋ ਸਾਡੇ 30% 40% ਬਰਡਸ ਦਾ ਨੁਕਸਾਨ ਹੋ ਗਿਆ। ਬਾਰ-ਬਾਰ ਆਪਣਾ ਨੁਕਸਾਨ ਵਾਲਾ ਕੁਐਸਚਨ ਆਉਂਦਾ ਕਿ ਮਾਰਕੀਟ ਇੰਨੀ ਫਾਸਟ ਆ, ਕੰਜ਼ੰਪਸ਼ਨ ਇੰਨੀ ਹਾਈ ਆ ਕਿ ਅਸੀਂ ਸਮਝੋ ਕਿ ਸਾਡਾ ਲਾਸ ਵੀ ਹੋ ਗਿਆ ਨਾ, ਤੇ ਇੰਪੋਰਟੈਂਟ ਇਹ ਹੈ ਕਿ ਉਸੇ ਵੇਲੇ ਉੱਠਣਾ, ਠੀਕ ਹੈ ਨਾ? ਉਸੇ ਵੇਲੇ ਉੱਠ ਕੇ ਆਪਾਂ ਅੱਗੇ ਤੁਰਨਾ, ਕਿਉਂਕਿ ਉਹਨੇ ਤੇ ਫੇਰ ਵਿਕਣਾ ਹੀ ਵਿਕਣਾ। ਇੱਦਾਂ ਤੇ ਹੈ ਨਹੀਂ ਕਿ ਉਹ ਚੀਜ਼ ਡਿੱਗ ਗਈ ਤੇ ਹੁਣ ਕੀ ਕਰਾਂਗੇ, ਠੀਕ ਹੈ? ਸੋ ਸਮਝੋ ਕਿ ਅਸੀਂ 8 ਵਾਰੀ ਫਸਲ ਆਣੀ ਸਾਡੀ, 7 ਵਾਰੀ ਆਣੀ ਪੂਰੇ ਸਾਲ 'ਚ। ਇੱਕ ਵਾਰੀ ਜੇ ਸਾਨੂੰ ਕੋਈ ਦਿੱਕਤ ਵੀ ਆਂਦੀ ਆ ਤੇ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਬਾਕੀ 6 ਟਾਈਮ ਹਜੇ ਪਿਆ ਸਾਡਾ ਤੇ ਆਪਾਂ ਉਹਦੇ ਵਿੱਚ ਜਿਹੜਾ ਉਹ ਕਵਰ ਕਰ ਲੈਣਾ।
ਮੇਰੇ ਫਾਦਰ ਸਾਹਿਬ khetibadi ਕਰਦੇ ਸੀ, ਮੈਂ poultry 'ਚ ਆ ਗਿਆ। ਅਕਸਰ ਤੁਸੀਂ ਦੇਖਿਆ ਹੋਣਾ, ਬਹੁਤ ਘੱਟ ਯੂਥ ਆ ਜਿਹੜਾ ਉਹੀ ਕੰਮ ਨੂੰ ਅਡਾਪਟ ਕਰਦਾ। ਹੁਣ ਆਪਾਂ khetibadi ਵਾਲੇ ਪਿੰਡਾਂ 'ਚੋਂ ਆਪਾਂ ਬਾਹਰ ਨੂੰ ਰੇਸ ਫੜੀ ਹੋਈ ਆ, ਬਾਹਰ ਵਾਲੇ ਉੱਥੇ ਉਹ ਦੂਏ ਕਲਚਰ 'ਚ ਜਾ ਰਹੇ ਨੇ, ਹਨਾ ਜੀ। ਲੋਕ ਤੁਹਾਨੂੰ ਨਹੀਂ ਦੱਸਣਗੇ। ਕੱਲ੍ਹ ਨੂੰ ਤੁਹਾਨੂੰ ਬਣਨ ਲੱਗ ਗਿਆ 2 ਲੱਖ ਰੁਪਇਆ, ਆਪਣੇ ਉਰੇ ਕੀ ਚੱਲਦਾ ਵੀ ਨਾਲ ਦੇ ਨੂੰ ਨਾ ਦੱਸੋ, ਤੁਹਾਨੂੰ ਨਹੀਂ ਦੱਸੂ ਅਗਲਾ ਸੱਚ। ਮੈਂ ਜਦੋਂ farm ਪਾਉਣਾ ਸੀ ਨਾ, ਮੈਨੂੰ ਬਹੁਤ ਲੋਕਾਂ ਨੇ ਗਲਤ ਦੱਸਿਆ ਵੀ ਇਹਨੂੰ ਐਂ ਨਾ ਕਰਿਓ, ਇਹ ਤਾਂ ਐਂ ਹੋ ਜੂ, ਬਰਬਾਦ ਹੋ ਜਾਓਗੇ। ਆਪ ਆਪ 30-30 ਹਜ਼ਾਰ ਦੇ ਸ਼ੈੱਡ ਪਾਈ ਬੈਠੇ ਸੀ ਉਸ ਟਾਈਮ, ਠੀਕ ਹੈ ਜੀ। ਇਹ ਤੁਹਾਨੂੰ ਕਿਸੇ ਨੇ ਇਹ ਕਰਕੇ ਹੀ ਪਤਾ ਲੱਗਣਾ। ਤੇ ਜਦੋਂ ਕਰਨਾ, ਇਹ ਕਿਰਾਏ ਵਾਲੇ farm ਤੇ ਨਹੀਂ ਕਰਨਾ। ਇਹ ਕੁਝ ਗੱਲਾਂ ਲੌਜੀਕ ਨਾਲ ਨੇ, ਮਤਲਬ ਕਦੇ ਵੀ ਕਿਰਾਏ ਤੇ ਸ਼ੈੱਡ ਤੇ ਨਹੀਂ ਕੰਮ ਕਰਨਾ। ਚਿਕਨ ਦੀ ਲੋੜ ਆ ਬਹੁਤ ਜ਼ਿਆਦਾ। ਇਹਦੇ ਵਿੱਚ 7 ਤੋਂ 8 ਗਰੁੱਪ ਕੰਮ ਕਰ ਰਹੇ ਨੇ ਆਪਣੇ। ਨਾਰਥ ਸਾਈਡ 8 ਕੰਪਨੀਆਂ ਨੇ, ਵੈਸਟ ਸਾਈਡ ਆਪਣੇ 14-15 ਨੇ, ਠੀਕ ਆ ਜੀ। ਜਦੋਂ 7 ਤੋਂ 8 ਕੰਪਨੀਆਂ ਕਰ ਰਹੀਆਂ, 7 ਤੋਂ 8 ਹੀ ਸਲੋਟਰ ਨੇ ਆਪਣੇ ਕੋਲ ਜਿਹੜੇ ਫੁੱਲ ਫਲੈਜ ਤੇ ਚੱਲ ਰਹੇ ਨੇ। ਵੱਡੇ ਸਲੋਟਰ ਨੇ ਜਿਹੜੇ KFC ਨੂੰ ਔਰ ਆਰਮੀ ਨੂੰ ਮਾਲ ਦਿੰਦੇ ਆ ਨਾ ਜੀ, ਉਹ 7 ਤੋਂ 8 ਹੀ ਨੇ। ਇਹ 7-8 ਗਰੁੱਪ ਮਿਲ ਕੇ ਇਹਨਾਂ ਦੇ ਬਹੁਤ ਸਾਰੇ farm ਇਹਦੇ ਨਾਲ ਅਟੈਚ ਨੇ। ਇੰਟੀਗ੍ਰੇਸ਼ਨ ਮਾਡਲ ਲਾ ਲਓ ਜਾਂ ਪ੍ਰੋਫਿਟ ਸ਼ੇਅਰਿੰਗ ਲਾ ਲਓ, ਇਹਦੇ ਉੱਤੇ ਫਾਰਮਾਂ ਦੇ ਉੱਤੇ ਇਹ ਕੰਟਰੈਕਟ ਕਰਦੇ ਆ। ਜਿੱਦਾਂ ਆਪਾਂ ਸੇਮ ਤੁਹਾਨੂੰ ਦੱਸ ਕੇ ਹਟਿਆ ਜੀ ਮੈਂ ਵੀ ਚਿਕਸ ਦਵਾਂਗੇ, ਫੀਡ ਦਵਾਂਗੇ, ਇੱਥੇ ਪ੍ਰੋਡਕਸ਼ਨ ਹੋਏਗੀ, ਠੀਕ ਹੈ ਜੀ। ਜੇ ਹੁਣ ਮੰਨ ਲਓ ਅੱਜ ਪੈਪਸੀ ਵਾਲਾ ਕਹੇ ਮੈਂ ਲੈਂਡ ਪਹਿਲਾਂ ਲਵਾਂ, ਜ਼ਮੀਨਾਂ ਲਵਾਂ, ਫਿਰ ਉਹਦੇ ਵਿੱਚ ਆਲੂ ਲਾਵਾਂ, ਤਾਂ ਹੋ ਨਹੀਂ ਸਕਦਾ ਜੀ। ਇਦਾਂ ਹੀ ਸੇਮ ਕੰਪਨੀਆਂ ਆਪਣੇ farm ਨਹੀਂ ਬਣਾਉਂਦੀਆਂ, ਕੁਝ farm ਆਪਣੇ ਹੁੰਦੇ ਆ, ਕੁਝ ਬਾਕੀਆਂ ਦੇ ਜਿਹੜੇ ਫਾਰਮਰਸ ਦੇ ਸ਼ੈੱਡ ਹੁੰਦੇ ਆ, ਉਹਦੇ ਵਿੱਚ ਇਹ ਮਾਡਲ ਚਲਾ ਲੈਂਦੇ ਨੇ। ਇੱਥੇ ਜਦੋਂ ਪ੍ਰੋਡਕਸ਼ਨ ਹੁੰਦੀ ਆ ਨਾ ਜੀ, ਇਹ ਫਿਰ ਅੱਗੇ ਜਾਂਦਾ ਇੱਥੋਂ ਬਾਏ ਟਰਾਂਸਪੋਰਟੇਸ਼ਨ ਸਲੋਟਰ ਹਾਊਸ ਦੇ ਵਿੱਚ। ਪ੍ਰੋਡਕਸ਼ਨ ਫਾਰਮਾਂ ਦੇ ਉੱਤੇ ਗੱਡੀਆਂ ਲਿਆ ਕੇ ਇਹਨੂੰ ਸਲੋਟਰ 'ਚ ਲੈ ਜਾਂਦੀਆਂ ਨੇ, ਠੀਕ ਹੈ ਜੀ। ਸਲੋਟਰ ਤੋਂ ਬਾਅਦ ਇਹ ਕੰਪਨੀਆਂ ਕੀ ਕਰਦੀਆਂ, ਇਹਨਾਂ ਕੋਲ ਟੈਂਡਰ ਹੁੰਦਾ KFC ਦਾ ਤੇ ਆਰਮੀ ਦਾ ਜੀ। ਇਹਨੂੰ ਕੋਈ ਵੀ ਮਾਲ ਦੇ ਸਕਦਾ, ਤੁਸੀਂ ਵੀ ਦੇ ਸਕਦੇ ਹੋ, ਕੋਈ ਵੀ ਬੰਦਾ ਇਹਨੂੰ ਮਾਲ ਦੇ ਸਕਦਾ। ਇਹਨਾਂ ਦੀਆਂ ਕੁਝ ਕੰਡੀਸ਼ਨਾਂ ਨੇ। ਪਹਿਲੀ ਕੰਡੀਸ਼ਨ ਹੈਗੀ ਆ ਵੀ ਤੁਹਾਡੇ ਕੋਲ 3 ਮੰਥ ਦਾ ਸਟਾਕ ਹੋਣਾ ਜ਼ਰੂਰੀ ਆ, ਸਟਾਕ ਹੋਲਡ ਕਰਨਾ ਪੈਂਦਾ। ਦੂਜੀ ਕੰਡੀਸ਼ਨ ਹੈਗੀ ਆ ਸਲੋਟਰ ਹਾਊਸ ਆਪਣਾ ਚਾਹੀਦਾ। ਫਿਰ ਤੀਸਰਾ ਹੁੰਦਾ ਇਹਦੇ ਵਿੱਚ ਫੀਡ ਮਿਲਸ। ਚੌਥਾ ਹੁੰਦਾ ਜੀ ਇਹਦੇ ਉੱਤੇ ਹੈਚਰੀ ਸਾਰੀਆਂ ਦੀ ਖੁਦ ਦੀਆਂ ਚਾਹੀਦੀਆਂ ਨੇ ਜਿਹਨੇ ਟੈਂਡਰ ਚੱਕਣਾ।
ਆਪਾਂ ਜੌਬ ਦੇਣੀ ਲੋਕਾਂ ਨੂੰ, ਆਪਾਂ ਜਿਹੜੀ ਸਾਡੀ ਕੰਟਰੀ ਦੀ ਡਿਮਾਂਡ ਆ, ਭਾਵੇਂ ਆਪਾਂ ਨਾਨ ਵੈਜੀਟੇਰੀਅਨ ਸੈਕਟਰ ਦੇ ਵਿੱਚ ਆ, ਪਰ ਇਹ ਬਹੁਤ ਲੋਕਾਂ ਦੀ ਸਿਹਤ ਦੀ ਰਿਕੁਆਇਰਮੈਂਟ ਆ, ਠੀਕ ਹੈ, ਬਹੁਤ ਲੋਕਾਂ ਦਾ ਇਹ ਪ੍ਰੋਟੀਨ ਸੋਰਸ ਆ। ਇਹਦੀ ਕੁਆਲਿਟੀ ਨਹੀਂ ਚੰਗੀ ਹੋਏਗੀ ਤੇ ਅਸੀਂ ਆਪਣੇ ਹੱਥਾਂ ਨਾਲ ਲੋਕੀ ਬਿਮਾਰ ਹੋ ਰਹੇ ਨੇ, ਠੀਕ ਹੈ, ਗਲਤ ਖਾ ਕੇ, ਗੰਦਾ ਖਾ ਕੇ ਉਹ ਬਿਮਾਰ ਹੋ ਰਹੇ ਨੇ। ਅਸੀਂ ਇੱਕ ਹਿਸਾਬ ਦੀ ਲਾਓ ਕਿ ਉਹਨਾਂ ਨੂੰ ਪ੍ਰੋਪਰ ਡਾਈਟ ਪੇਸ਼ ਕਰ ਰਹੇ ਜਿਨ੍ਹਾਂ ਨੂੰ ਐਕਚੁਅਲ ਚ ਜਿੱਥੇ ਜਿਹੜੀ ਲੋੜ ਹੈ, ਜਿਹੜੀ ਕਿ ਇਹ ਦੱਸ ਰਹੇ ਨੇ ਕਿ ਉਹ ਸਿੱਧੀ KFC ਤੇ ਆਰਮੀ ਤੱਕ ਹੀ ਜਾਈ ਜਾ ਰਹੀ ਹੈ, ਥੱਲੇ ਤੇ ਆ ਹੀ ਨਹੀਂ ਰਹੀ ਨਾ। ਕਿ ਅਸੀਂ ਜਿਹੜੀ ਇਹ ਮੁਹਿੰਮ ਆ, ਜਿਹਦੇ ਤੇ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ, ਬਹੁਤ ਸਾਰੇ ਗਾਣੇ ਬਣੇ ਨੇ ਰਿਵਰਸ ਮਾਈਗ੍ਰੇਸ਼ਨ ਤੇ, ਠੀਕ ਹੈ, ਇਸ ਵਰਡ ਨੂੰ, ਇਸ ਮੁਹਿੰਮ ਨੂੰ ਮੈਂ ਟਾਂਗਰੇ ਦੇ ਵਿੱਚ ਸ਼ੁਰੂ ਕੀਤਾ ਸੀ। ਮੈਨੂੰ ਵਧੀਆ ਲੱਗਾ ਕਿ ਹਰ ਕੋਈ ਇਹਨੂੰ ਬੜਾ ਸਪੋਰਟ ਕਰ ਰਿਹਾ ਕਿ ਆਪਾਂ ਇਹ ਆਪਣੇ ਇਸ ਕੰਟਰੀ 'ਚ, ਪੰਜਾਬ 'ਚ ਰਹਿ ਕੇ 100 ਦੇਸ਼ ਘੁੰਮਣੇ ਆਪਾਂ, ਠੀਕ ਹੈ ਨਾ। ਸਾਡੇ ਪਾਸਪੋਰਟ ਤੇ 100 ਵੀਜ਼ੇ ਲੱਗੇ ਹੋਣੇ ਚਾਹੀਦੇ, ਪਰ ਪੈਰ ਸਾਡੇ ਇੱਥੇ। ਬਿਜ਼ਨਸ ਜਿੱਥੇ ਮਰਜ਼ੀ ਕਰੋ, ਦੁਬਈ ਵਿੱਚ ਉਹ ਫਰਨੀਚਰ ਆ ਤੇ ਦੁਬਈ ਦੋ, ਭਾਵੇਂ US ਦੋ, ਭਾਵੇਂ ਕੈਨੇਡਾ ਦੋ, ਪਰ ਇੰਪੋਰਟੈਂਟ ਇਹ ਆ ਕਿ ਜੇ ਅੰਬ ਦੇ ਬੂਟੇ ਰੱਬ ਨੇ ਇੰਡੀਆ 'ਚ ਲਾਏ ਆ ਨਾ, ਉਹਨੂੰ ਉਖਾੜ ਕੇ ਦੁਬਈ ਲੈ ਜਾਓ ਤੇ ਅੰਬ ਨਹੀਂ ਨਿਕਲ ਆਣੇ ਉਹ 'ਚੋਂ, ਓਨੇ ਮਿੱਠੇ ਨਹੀਂ ਬਣਨੇ ਉਹ, ਤੇ ਜ਼ਰੂਰੀ ਨਹੀਂ ਕਿ ਉਹ ਉੱਗ ਜਾਣ। ਸੇਮ ਬੰਦਾ ਜਿੱਥੇ ਉਹ ਪੈਦਾ ਹੋਇਆ ਵਾ, ਉਹਦੇ ਤੋਂ ਵਧੀਆ ਐਨਵਾਇਰਮੈਂਟ, ਉਹਦੇ ਪੇਰੈਂਟਸ ਤੋਂ ਵਧੀਆ ਐਨਵਾਇਰਮੈਂਟ, ਉੱਦਾਂ ਦਾ ਖਾਣ ਪੀਣ, ਉੱਦਾਂ ਦੀ ਜਗ੍ਹਾ 'ਚ ਰਹਿਣਾ। ਤੁਸੀਂ ਅਕਸਰ ਦੇਖੋਗੇ ਜਦੋਂ ਪਿੰਡ ਵਾਲਾ ਘਰ ਹੁੰਦਾ, ਉੱਥੇ ਜਦੋਂ ਜਾਈਏ ਤੇ ਸਾਰੀ ਐਨਰਜੀ ਆ ਜਾਂਦੀ ਆ। ਜਦੋਂ ਆਪਾਂ ਇਸ ਬਿਜ਼ਨਸ ਦੇ ਵਿੱਚ ਆਉਂਦੇ ਆ, ਵੀ should think like ਕਿ ਹਾਂ, it is a commodity, ਠੀਕ ਆ, it is a kind of work, ਇਹ ਮੇਰਾ ਬਿਜ਼ਨਸ ਆ। ਹੋ ਸਕਦਾ ਸਾਨੂੰ ਰੀਅਲ ਲਾਈਫ ਦੇ ਵਿੱਚ ਸਾਡੀ ਸੋਚ ਹੋਰ ਹੋਵੇ, ਠੀਕ ਆ, ਪਰ ਬਿਜ਼ਨਸ ਵਿੱਚ business is a business.
Tax free ਆ ਬਿਲਕੁਲ ਬਿਜ਼ਨਸ ਇਹ। ਜਿਹੜੀ ਬ੍ਰਾਇਲਰ poultry farming ਆ, ਇਹ ਸਹਾਇਕ ਧੰਦੇ ਚ ਆਉਂਦੀ ਆ। ਜਿੱਦਾਂ ਆਪਾਂ ਡੈਰੀ farming ਕਰ ਲੈਂਦੇ ਆ ਨਾ, ਕਿਸੇ ਚੀਜ਼ ਦੀ ਆਪਾਂ ਨੂੰ ਅਪਰੂਵਲ ਲੈਣ ਦੀ ਲੋੜ ਨਹੀਂ, ਇਸੇ ਤਰ੍ਹਾਂ ਬ੍ਰਾਇਲਰ farming ਦੇ ਵਿੱਚ ਕੋਈ ਟੈਕਸ ਨਹੀਂ ਹੈ, ਜਿੰਨੀ ਮਰਜ਼ੀ ਵਧਾ ਲਓ ਇਹਨੂੰ, ਠੀਕ ਹੈ ਜੀ, ਕੋਈ ਅਪਰੂਵਲ ਦੀ ਲੋੜ ਨਹੀਂ ਹੈ। ਬਹੁਤ ਵਧੀਆ ਇਹਦੇ ਤੇ ਮਤਲਬ ਕੰਮ ਕਰਿਆ ਜਾ ਸਕਦਾ। ਜਿਸ ਹਿਸਾਬ ਦੀ ਇਹਦੇ ਤੇ ਇਨਕਮ ਆ ਨਾ, ਮੰਨ ਲਓ ਹੁਣ ਦੋ ਸ਼ੈੱਡ ਹੋਣ, 6-7 ਲੱਖ ਰੁਪਈਆ ਆਉਂਦਾ ਹੋ ਜਾਂਦਾ ਹਰੇਕ ਮਹੀਨੇ ਡੇਢ ਮਹੀਨੇ ਬਾਅਦ, ਤੇ ਕੋਈ ਟੈਕਸ ਨਹੀਂ ਹੈ। ਨਹੀਂ ਤਾਂ ਇੰਨੀ ਇਨਕਮ ਦੇ ਉੱਤੇ ਟੈਕਸ ਹੀ ਬਹੁਤ ਪੈ ਜਾਂਦੇ ਆ ਹੋਰ ਬਿਜ਼ਨਸ ਦੇ ਵਿੱਚ। agriculture ਚ ਆਉਣ ਕਰਕੇ ਅਪਰੂਵਲਾਂ ਕੋਈ ਨਹੀਂ ਹੈਗੀਆਂ, ਤੇ khetibadi ਵਾਲੇ ਆਪਣੇ ਪਿੰਡਾਂ ਵਾਲੇ ਲੋਕ ਇਹਨੂੰ ਬੜੀ ਆਸਾਨੀ ਨਾਲ ਕਰ ਸਕਦੇ ਆ। ਵੱਧ ਇਨਕਮ ਆ, ਫੈਕਟਰੀਆਂ ਵਾਂਗੂ ਇਨਕਮ ਜ਼ਿਆਦਾ, ਤੇ ਹਰੇਕ ਕੋਈ ਅੱਧੇ ਕਿੱਲੇ ਵਾਲਾ ਵੀ ਕਰ ਸਕਦਾ।
ਸਬਸਿਡੀ ਦਾ ਮਤਲਬ ਕੀ ਹੁੰਦਾ ਜੀ? ਆਪਾਂ ਨੂੰ ਐਂਡ ਦੇ ਵਿੱਚ ਜੋ ਰਿਜ਼ਲਟ ਨਿਕਲਦਾ ਜਾਂ ਕਨਕਲੂਜਨ ਨਿਕਲਦਾ ਏ, ਪੇਮੈਂਟ ਆਪਾਂ ਨੂੰ ਫ੍ਰੀ 'ਚ ਵਰਤਣ ਨੂੰ ਮਿਲ ਜਾਂਦੀ ਆ। ਜੋ ਵਿਆਜ ਆ ਉਹੀ ਆਪਣਾ ਮਤਲਬ ਉਹ ਨਹੀਂ ਦੇਣਾ ਪੈਂਦਾ। ਮੰਨ ਲਓ ਜਿਹੜੀ 25% ਸਬਸਿਡੀ ਹੁੰਦੀ ਆ ਨਾ ਜੀ, ਉਹ ਅਕਾਊਂਟ 'ਚ ਪਹਿਲਾਂ ਆ ਜਾਂਦੀ ਆ, ਮਤਲਬ ਫ੍ਰੀ 'ਚ ਪੇਮੈਂਟ ਵਰਤਣ ਨੂੰ ਹੋ ਜਾਂਦੀ ਆ। ਜੇ ਨਹੀਂ ਵੀ ਆਪਣਾ ਲੋਟ ਆਉਂਦਾ ਸਬਸਿਡੀ ਦੇ ਵਿੱਚ, ਕੋਈ ਐਡੀ ਟੈਨਸ਼ਨ ਲੈਣ ਵਾਲੀ ਗੱਲ ਨਹੀਂ। ਪੈਸੇ ਬੈਂਕ ਤੋਂ ਲਓ, ਕੰਮ ਸ਼ੁਰੂ ਕਰੋ, 2-2.5 ਸਾਲ 'ਚ ਪੈਸੇ ਬਾਹਰ ਨੇ, ਕੰਮ ਕਰੋ ਆਪਣਾ। ਆਪਾਂ ਸਬਸਿਡੀ ਨੂੰ ਵੇਟ ਵੇਟ ਕਰੀ ਜਾਈਏ 6-6 ਮਹੀਨੇ ਬੈਠੇ, ਕੀ ਲੋੜ ਆ? ਬਾਹਰ ਜਾਣ ਨੂੰ ਤਾਂ ਕੋਈ ਸਬਸਿਡੀ ਦੀ ਉਹ ਕਰਦਾ ਨਹੀਂ, ਜਦੇ 35-40 ਲੱਖ ਕੱਢ ਲੈਂਦੇ ਆਪਾਂ। ਇਹ ਪਹਿਲੀ ਆਈਟਮ ਹੈ ਜੀ ਜਿਹਦੇ ਵਿੱਚੋਂ ਕੁਝ ਵੀ ਵੇਸਟ ਨਹੀਂ ਹੁੰਦਾ। ਬਲੱਡ ਤੱਕ ਸੇਲ ਹੁੰਦਾ, ਨਹੁੰ ਤੱਕ ਸੇਲ ਹੁੰਦੇ ਨੇ, ਉਹਦੇ ਬੱਚੇ ਦੇ ਜਿਹੜੇ ਹੁੰਦੇ ਆ ਫੀਡ ਵਿਕਦੇ ਨੇ, ਪੰਜੇ ਵਿਕਦੇ ਨੇ, ਜੋ ਉੱਤੇ ਫੀਦਰ ਹੁੰਦੇ ਆ ਨਾ, ਫੰਗ ਹੁੰਦੇ ਨੇ, ਉਹ ਵੀ ਸੇਲ ਹੁੰਦੇ ਨੇ। ਉਹ ਦੁਬਾਰਾ ਫੀਡ ਦੇ ਵਿੱਚ ਆਇਰਨ ਦੇ ਕੰਮ ਆਉਂਦੇ ਆ। ਜਿੱਦਾਂ ਮੰਨ ਲਓ ਫੀਡ ਦੇ ਵਿੱਚ ਆਇਰਨ ਪਾਉਂਦੇ, ਆਪਾਂ ਨੂੰ ਵੀ ਆਇਰਨ ਦੀ ਲੋੜ ਹੁੰਦੀ ਆ, ਉਹ ਫੀਡ ਦੇ ਵਿੱਚ ਆਇਰਨ ਦਾ ਕੰਮ ਕਰਦੇ ਆ। ਜੋ ਬਾਹਰੋਂ ਆਪਾਂ ਆਇਰਨ ਲੈ ਕੇ ਪਾਉਂਦੇ ਆ ਫੀਡ ਦੇ ਵਿੱਚ ਦਵਾਈਆਂ, ਮਤਲਬ ਉਹਦਾ ਕੰਮ ਦੇ ਜਾਂਦੇ ਨੇ। ਐਦਾਂ ਦੀ ਕੋਈ ਚੀਜ਼ ਨਹੀਂ ਹੈਗੀ ਜੋ ਇਹਦੀ ਵਿਕੇ ਨਾ। ਪੋਟਾ, ਕਲੇਜੀ, ਸਾਰਾ ਇਹਦੇ ਵਿੱਚ ਹਾਰਟ ਤੱਕ ਹੁੰਦਾ, ਸਾਰਾ ਚੀਜ਼ ਵਿਕਦੀ, ਜ਼ੀਰੋ ਵੇਸਟੇਜ ਹੈ।
ਬਹੁਤ ਅੱਛਾ ਕਨਸੈਪਟ ਆ ਉਹ ਫਾਰਮਸ ਦਾ। ਸੋ ਇਹਨੂੰ ਆਪਾਂ ਬੜੇ ਇੱਕ ਮਾਡਰਨ ਵੇ ਨਾਲ ਲੈ ਕੇ ਆਉਣਾ ਚਾਹੁੰਦੇ ਆ। ਹੋ ਸਕਦਾ ਕਿ ਮਾਲਸ ਵਿੱਚ ਵੀ ਹੋਣ, ਹਾਈ ਸਟਰੀਟਸ ਤੇ ਹੋਣ, ਅੱਛੀਆਂ ਮਾਰਕੀਟਸ ਦੇ ਵਿੱਚ ਜਿਹੜੇ ਹੋਣ। ਤੇ ਇਹਦੇ ਵਿੱਚ ਅਸੀਂ 15 ਤੋਂ ਲੈ ਕੇ 20 ਲੱਖ ਦਾ ਮਾਡਲ ਜਿਹੜਾ ਉਹ ਲੈ ਕੇ ਆਵਾਂਗੇ। ਇੱਕ ਸਟੈਂਡਰਡਾਈਜ਼ ਸਟੋਰ ਹੋਏਗਾ। Franchise business is always a passive income, ਠੀਕ ਆ। ਜਿਹੜਾ ਆਪਾਂ poultry farm ਦੀ ਗੱਲ ਕਰਦੇ ਆ, ਉਹਦੇ ਵਿੱਚ ਸਾਨੂੰ ਪਹਿਲਾਂ 100% ਧਿਆਨ ਦੇਣ ਤੋਂ ਬਾਅਦ ਹੌਲੀ ਹੌਲੀ 99 ਤੇ, ਹੌਲੀ ਹੌਲੀ 90 ਤੇ, 80 ਤੇ, 70 ਤੇ, ਤੇ ਅਖੀਰ 'ਚ 10% ਰਹਿ ਜਾਣਾ ਜਦੋਂ ਆਪਾਂ ਟੀਮ ਬਣਾ ਲੈਣੀ, ਮੈਨੇਜਮੈਂਟ। ਬਟ ਜਦੋਂ ਅਸੀਂ ਫਰੈਂਚਾਈਜ਼ ਦੀ ਗੱਲ ਕਰਦੇ ਆ, ਇਹ ਸਮਾਲ ਫਾਰਮੈਟ ਸਟੋਰ ਹੋਣਗੇ, ਸਮਝੋ 400 ਸਕੁਅਰ ਫੀਟ, 600 ਸਕੁਅਰ ਫੀਟ ਹੋ ਜਾਏਗਾ ਵੱਧ ਤੋਂ ਵੱਧ, ਠੀਕ ਹੈ, ਕਿਉਂਕਿ ਇੱਥੇ ਕਿਸੇ ਨੇ ਬੈਠਣਾ ਨਹੀਂ ਆ, ਬਸ ਆਣਾ, ਆਪਣਾ ਪੈਕਿੰਗ ਕਰਾਣੀ ਤੇ ਲੈ ਜਾਣਾ। ਸਭ ਤੋਂ ਇਹਦੀ ਪਲੱਸ ਪੁਆਇੰਟ ਇਹੀ ਹੋਣਾ ਕਿ ਸ਼ਹਿਰ ਦੇ ਵਿੱਚ ਸਭ ਤੋਂ ਸਾਫ਼ ਸੁਥਰਾ, ਕਲੀਨ ਤੇ ਐਂਟੀਬਾਇਓਟਿਕ ਫ੍ਰੀ ਚਿਕਨ ਜਿਹੜਾ ਉਹ ਅਸੀਂ ਦਵਾਂਗੇ। ਸਾਡਾ ਜਿਹੜਾ ਮੇਜਰ ਹੋਏਗਾ ਹੀ ਇਹ ਕਿ ਇਹ ਐਂਟੀਬਾਇਓਟਿਕ ਫ੍ਰੀ ਆ। ਇਹਨੂੰ ਅਸੀਂ ਆਪਣਾ ਜਿਹੜਾ ਪ੍ਰਾਇਓਰਿਟੀ ਰੱਖਾਂਗੇ ਕਿ ਇਹ ਚੀਜ਼ ਨੂੰ ਅਸੀਂ ਮਾਰਕੀਟ ਦੇ ਵਿੱਚ ਲੈ ਕੇ ਆਈਏ। ਜਦੋਂ ਆਪਾਂ ਕੋਈ ਵੀ ਬਿਜ਼ਨਸ ਖੋਲਦੇ ਹਾਂ ਤੇ ਸਾਨੂੰ ਟੈਨਸ਼ਨ ਇਹੀ ਹੁੰਦੀ ਕਿ ਸੇਲ ਕਿੱਥੋਂ ਹੋਏਗੀ, ਠੀਕ ਹੈ ਨਾ, ਕੌਣ ਵੇਚੇਗਾ, ਕਿੱਦਾਂ ਵਿਕੇਗਾ। ਮਾਲ ਵਿਕਣ ਦਾ ਸਾਨੂੰ ਬਹੁਤ ਜ਼ਿਆਦਾ ਹਮੇਸ਼ਾ ਟੈਨਸ਼ਨ ਹੁੰਦੀ ਹੈ। ਆਪਾਂ ਕੋਈ ਵੀ ਬਿਜ਼ਨਸ, ਕੋਈ ਦੁਕਾਨ ਖੋਲ ਲਈਏ, ਭਾਵੇਂ ਵੱਡੇ ਤੋਂ ਵੱਡਾ ਹੋਟਲ ਪਾ ਲਈਏ, ਸਾਨੂੰ ਇਹੀ ਹੋਏਗਾ ਕਿ ਕਮਰੇ ਸਾਡੇ ਚੜ੍ਹ ਜਾਣਗੇ ਸਾਰੇ, ਰਾਈਟ? ਸੋ ਪਰ ਇਹਦੇ ਵਿੱਚ ਸਾਡੇ ਕੋਲ ਸ਼ਿਓਰਿਟੀ ਆ, ਪਲੱਸ ਸਾਡੇ ਕੋਲ ਚੈਨਲਸ ਬਹੁਤ ਜ਼ਿਆਦਾ ਨੇ, ਠੀਕ ਹੈ। ਜਿਵੇਂ ਸਰ ਨੇ ਗੱਲ ਕੀਤੀ ਕਿ ਵਿਆਹਾਂ ਦਾ ਸੀਜ਼ਨ ਆ ਗਿਆ, ਸਮਝੋ ਆਪਾਂ ਕੇਟਰਿੰਗ ਵਾਲੇ ਨੂੰ ਹੀ ਨਾਲ ਸਾਡੇ ਟਾਈ ਅਪਸ ਨੇ, ਸਾਡੀਆਂ ਕਿਸੇ ਕੰਪਨੀ ਦਾ ਜਾਂ ਜਨਰਲ ਕਸਟਮਰ ਲਈ ਕੁਝ ਸਾਡੇ ਕੋਲ ਕਿਸੇ ਵੀ ਹਾਲਤ 'ਚ ਇਹ ਨਹੀਂ ਆ ਕਿ ਸਾਡੀ ਸੇਲ ਜਿਹੜੀ ਰੁਕ ਜੇਗੀ, ਪਲੱਸ ਕਿ ਵੂਮਨ ਫਰੈਂਡਲੀ ਸਟੋਰਸ ਹੋਣਗੇ ਸਾਡੇ। ਹੋਣਾ ਤੇ ਇਹ ਚਾਹੀਦਾ ਕਿ ਹਰ ਕੋਈ ਜਿਹੜਾ poultry farm ਸਟਾਰਟ ਕਰ ਰਿਹਾ, ਉਹ ਪਿੰਡ ਦੇ ਵਿੱਚ poultry farm ਕਰੇ, ਮਤਲਬ ਸ਼ਾਂਤ ਤੋਂ ਸ਼ਾਂਤ ਲੋਕੇਸ਼ਨ ਦੇ ਵਿੱਚ ਸਾਡਾ ਇਹ ਪ੍ਰੋਜੈਕਟ ਹੋਵੇ ਤੇ ਸ਼ਹਿਰ ਦੇ ਵਿੱਚ ਤੁਹਾਡਾ ਆਊਟਲੈਟ ਹੋਵੇ। ਬਿਜ਼ਨਸ ਅਪ ਡਾਊਨ ਹੁੰਦੇ ਰਹਿੰਦੇ ਨੇ, ਬਹੁਤ ਸਾਰੀਆਂ ਪ੍ਰੋਬਲਮ ਸਾਨੂੰ ਪਰਸਨਲੀ, ਪ੍ਰੋਫੈਸ਼ਨਲੀ ਜ਼ਿੰਦਗੀ 'ਚ ਆਉਂਦੀਆਂ ਨੇ, ਪਰ ਬੰਦਾ ਨਹੀਂ ਫੇਲ ਹੋਣਾ ਚਾਹੀਦਾ, ਠੀਕ ਹੈ। ਹਰ ਚੀਜ਼ ਤਾਂ ਹੀ ਸਕਸੈਸਫੁਲ ਹੋ ਸਕਦੀ ਆ ਜੇ ਅਸੀਂ ਕੰਪੋਜ਼ਡ ਆ, ਕਾਮ ਆ, ਅਸੀਂ ਸਥਿਰ ਆ, ਠੀਕ ਹੈ, ਸਾਡੇ 'ਚ ਸਬਰ ਆ, ਫੇਰ ਹੀ ਬਿਜ਼ਨਸ ਕਾਮਯਾਬ ਹੋ ਸਕਦਾ ਹੈ। ਬਿਜ਼ਨਸ ਅਪ ਡਾਊਨ ਹੁੰਦੇ ਰਹਿੰਦੇ ਨੇ, ਬਿਜ਼ਨਸ ਚੇਂਜ ਹੋ ਸਕਦੇ ਨੇ, ਹੋ ਸਕਦਾ ਤੁਸੀਂ poultry ਤੋਂ ਫੀਡ 'ਚ ਆ ਜਾਓ, ਫੀਡ 'ਚੋਂ ਹੈਚਰੀ 'ਚ ਆ ਜਾਓ, ਠੀਕ ਆ, ਬਟ ਉਹ ਕਿ person as a business owner ਜਿਹੜਾ ਵਾ ਉਹ ਨਹੀਂ ਫੇਲ ਹੋਣਾ ਚਾਹੀਦਾ। ਉਹ ਇਹ ਚੀਜ਼ ਸਾਨੂੰ ਜਿਹੜੀ ਉਹ ਯਾਦ ਰੱਖਣੀ ਕਿ ਸਾਡੀ ਸਪਿਰਿਟ ਜਿਹੜੀ ਉਹ ਹਮੇਸ਼ਾ ਹਾਈ ਰਹਿਣੀ ਚਾਹੀਦੀ।
ਵੀਰੇ ਨੇ ਕਨਸੈਪਟ ਬਹੁਤ ਸੋਹਣਾ ਦੱਸਿਆ ਵਾ, ਬਹੁਤ ਵਧੀਆ ਚੀਜ਼ ਆ। ਇੱਕ ਬੰਦਾ, ਵੈਸੇ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਰਿਐਲਿਟੀ ਹੈ ਵੈਸੇ, ਐਗਜ਼ਾਮਪਲ ਵੀ ਨਹੀਂ। ਇਹ ਚੀਜ਼ ਮੈਂ ਖੁਦ ਵੀ ਕੀਤੀ ਸੀ। ਮੈਂ ਮੇਰੇ ਕੋਠੀ ਦੇ ਵਿੱਚ ਇੱਕ ਛੋਟਾ ਜਿਹਾ ਕਮਰਾ ਸੀ। ਮੈਂ ਵੈਸੇ ਹੀ ਘਰਦਿਆਂ ਨਾਲ ਲੜ ਕੇ, ਘਰਦੇ ਕਹਿੰਦੇ ਵੀ ਇਹ ਚੀਜ਼ ਨਹੀਂ ਕਰਨੀ, ਪਰ ਮੈਂ ਕੀਤੀ ਵੀ ਉਹਦੇ ਵਿੱਚ 2-3 ਹਜ਼ਾਰ ਛੋਟੇ ਛੋਟੇ ਬੱਚੇ ਰੱਖ ਲਏ। ਅੱਜ ਤੋਂ ਕਾਫੀ ਟਾਈਮ ਪਹਿਲਾਂ ਦੀ ਗੱਲ ਆ। ਤੇ ਉਹਦੇ ਚੋਂ ਉਹ ਕਿਸਮਤ ਲਾ ਲਓ, ਚਾਹੇ ਮੇਰੀ ਅਣਗਹਿਲੀ ਲਾ ਲਓ, ਚਾਹੇ ਮੈਂ ਮਿਹਨਤ ਕੀਤੀ, ਮੈਨੂੰ ਮਿਹਨਤ ਦਾ ਨਹੀਂ ਫਲ ਮਿਲਿਆ ਨਾ। ਉਹਦੇ ਚ ਰੋਜ਼ 5-6 ਬੱਚੇ ਮਰ ਜਾਇਆ ਕਰਨ, 3-4 ਹਜ਼ਾਰ ਬੱਚਾ ਸੀ, ਉਹ ਛੋਟੇ ਜਿਹੇ ਕਮਰੇ 'ਚ ਰੱਖ ਲਿਆ ਮੈਂ। ਤੇ ਉਹਦੇ ਚੋਂ ਜਦੋਂ ਡੇਲੀ 3-4 ਬੱਚੇ ਮਰ ਜਾਇਆ ਕਰਨ ਤੇ ਮੈਨੂੰ ਘਰ ਦੇ ਕਹਿਣ ਬਸ ਵੀ ਮੈਂ ਡੇਲੀ ਇਦਾਂ ਚੱਕ ਕੇ ਇਦਾਂ ਛੱਡ ਦਿੰਦਾ ਹੁੰਦਾ ਸੀ ਉਹਨਾਂ ਨੂੰ, 4-5 ਜਦੋਂ ਮਰ ਜਾਂਦੇ ਸੀ ਨਾ ਬੱਚੇ। ਤੇ ਉਹਨੂੰ ਜਦੋਂ ਮੇਰੇ ਕੋਲ ਜਿਹੜੇ ਬਚੇ, ਬਟ ਜਿੰਨੀ ਕਿ ਮੈਂ ਇਨਵੈਸਟਮੈਂਟ ਕੀਤੀ ਸੀ ਉਹ ਤੋਂ ਮੈਂ ਦੁੱਗਣੀ ਕਮਾਏ। ਜਦੋਂ ਕਮਾਏ ਤੇ ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਵੀ ਆ ਮੇਰੀ ਮਿਹਨਤ ਆ, ਜਿੰਨੇ ਬਚੇ ਨਾ ਉਹ ਮੈਨੂੰ ਮਿਹਨਤ ਦਾ ਫਲ ਮਿਲਿਆ, ਬਟ ਮੇਰੀ ਮਿਹਨਤ ਆ। ਫਿਰ ਘਰਦੇ ਮੈਨੂੰ ਕਹਿੰਦੇ ਵੀ ਚਲੋ ਵਧੀਆ ਗੱਲ ਆ, ਘਰਦੇ ਵੀ ਉਸ ਚੀਜ਼ ਤੋਂ ਥੋੜਾ ਖੁਸ਼ ਹੋਏ। ਪਰ ਇਹ ਚੀਜ਼ ਮੇਰਾ ਕਨਸੈਪਟ ਪਹਿਲਾਂ ਵੀ ਸੀਗਾ, ਬਟ ਮੈਂ ਜਦੋਂ ਮੈਨੂੰ ਵੀਰੇ ਨੇ ਦੱਸਿਆ ਤੁਹਾਡੇ ਬਾਰੇ ਵੀ ਨਾ ਵੀ poultry farm ਦਾ ਕੰਮ ਕਰਦੇ ਆ, ਤੇ ਚਲੋ ਅਸੀਂ ਪਲਾਨ ਕੀਤਾ ਵੀ ਕਰਾਂਗੇ ਜ਼ਰੂਰ। ਵੀਰੇ ਨੇ ਬਹੁਤ ਸੋਹਣਾ ਬੂਟਾ ਲਾਇਆ, ਬਟ ਬੂਟੇ ਨੂੰ ਲਾ ਤਾਂ ਵੀਰੇ ਨੇ, ਪਰ ਉਹਨੂੰ ਪਾਣੀ ਦੇਣਾ, ਉਹਨੂੰ ਉੱਪਰ ਕਰਨਾ ਨਾ, ਉਹਦੀ ਛਾਂ ਲੈਣੀ, ਉਹ ਆਪਣੇ ਤੇ ਡਿਪੈਂਡ ਕਰਦਾ, ਠੀਕ ਆ। ਤੇ ਇਹ ਬੂਟਾ ਜਿਹੜਾ ਇਹ ਸਾਰਿਆਂ ਨੂੰ ਛਾਂ ਕਰੂਗਾ, ਵੱਡੇ ਵੀਰੇ ਨੇ ਗੱਲ ਦੱਸੀ ਆ, ਉਹ ਛਾਂ ਕਰੂਗਾ, ਬਟ ਜੇ ਉਹਦੀ ਆਪਾਂ ਛਾਂ ਲੈਣਾ ਚਾਹਾਂਗੇ। ਇੱਕ ਵੀਰੇ ਨੇ ਬਿਜ਼ਨਸ ਦੀਆਂ ਗੱਲਾਂ ਦੱਸੀਆਂ ਸੀ ਵੀ ਕੋਈ ਵੀ ਇੱਕ ਬਿਜ਼ਨਸ ਤੇ ਨਹੀਂ ਡਿਪੈਂਡ ਹੁੰਦਾ, ਇੱਕ ਦੀ ਕਮਾਈ ਦੂਜੇ ਤੇ ਲਾਓ, ਦੂਜੇ ਦੀ ਕਮਾਈ ਤੀਜੇ ਤੇ ਲਾਓ, ਫਿਰ ਤੁਸੀਂ ਆਪਦੇ ਆਉਣ ਵਾਲੇ ਬੱਚਿਆਂ ਵਾਸਤੇ ਜਾਂ ਤੁਸੀਂ ਆਪਦੀ ਜ਼ਿੰਦਗੀ ਮਤਲਬ 50-60 ਸਾਲ ਤੋਂ ਉੱਪਰ ਜਾ ਕੇ ਸੁਖਾਲੀ ਜੀ ਸਕਦੇ ਹੋ, ਜਿਹੜੀ ਸੱਚਾਈ ਆ, ਠੀਕ ਆ। ਜੇ ਤੁਸੀਂ ਹੁਣ ਹੀ ਵਿੱਚ ਵਿੱਚ ਕਰਕੇ ਜ਼ਿੰਦਗੀ ਕੱਟੋਗੇ, ਠੀਕ ਆ, ਤਾਂ ਉਹਦੇ ਵਿੱਚ ਤੁਸੀਂ ਹੁਣ ਤੰਗ ਹੀ ਹੋਵੋਗੇ, ਆਉਣ ਵਾਲੇ ਸਮੇਂ ਤਾਂ ਤੁਸੀਂ ਹੋਣਾ ਹੀ।
ਸਾਨੂੰ ਕਿਸੇ ਨੂੰ ਇੱਲ ਤੋਂ ਕੁੱਕੜ ਨਹੀਂ ਪਤਾ poultry ਦਾ। ਕਿਸੇ ਦੇ ਚਾਚੇ ਦੇ ਤਾਏ ਦਾ ਮੁੰਡਾ ਕਰਦਾ, ਕਿਸੇ ਦਾ ਮਾਮੇ ਦਾ ਮੁੰਡਾ ਕਰਦਾ, ਸਾਨੂੰ ਨਹੀਂ ਪਤਾ, ਹਨਾ। ਅੱਜ ਜਿੰਨਾ ਕਿ ਐਟਲੀਸਟ ਆਪਾਂ ਕਿਸੇ ਨੂੰ ਦੱਸਣ ਜੋਗੇ ਤਾਂ ਹੋਗੇ ਨਾ ਕਿ poultry ਦਾ ਕੰਮ ਕਿਵੇਂ ਸ਼ੁਰੂ ਕਰਨਾ ਜਾਂ ਕੀ ਉਹ ਆ। ਅੱਗੇ ਜਿਹਦਾ ਜਿਹਦਾ ਜਿੰਨਾ ਜਿੰਨਾ ਕਿ ਇੰਟਰਸਟ ਹੋਊਗਾ ਬਾਈ, ਕੰਟੈਕਟ ਇੱਧਰਲੀ ਟੀਮ ਕੋਲੇ ਆਪਣੇ ਕੰਟੈਕਟ ਆ ਗਏ, ਇਹਨਾਂ ਦੇ ਆਪਣੇ ਕੋਲੇ, ਦੋਨਾਂ ਦੇ ਵਾਈਸ ਵਰਸਾ ਹੋ ਗਿਆ, ਕੰਟੈਕਟ ਸ਼ੇਅਰ ਹੋ ਗਿਆ, ਹਨਾ। ਮਤਲਬ ਕਿ ਜਿਹੜਾ ਹਾਂ ਤੁਹਾਡਾ ਗਾਈਡ ਕੀਤਾ ਬਾਈ, ਜਿਹੜਾ ਤੁਸੀਂ poultry ਲਈ ਚਾਹੇ ਇੱਥੋਂ ਕਰਨਾ ਕਿਸੇ ਨੇ, ਉਹ ਬੜਾ ਹੈਲਪਫੁਲ ਹੋਇਆ ਮੇਰੇ ਖਿਆਲ 'ਚ। ਕੋਈ ਬੰਦਾ ਸਮਾਂ ਕੱਢ ਕੇ ਆਇਆ, ਚਲੋ ਪੈਸੇ ਤਾਂ 5000 ਕੋਈ ਵੱਡੀ ਰਕਮ ਨਹੀਂ, ਬੰਦਾ ਲਾ ਕੇ ਆਇਆ, ਪਰ ਸਮਾਂ ਅੱਜ ਦਾ ਸੰਡੇ ਦਾ ਸਮਾਂ ਕੱਢਣਾ ਵੀ ਸੌਖਾ ਨਹੀਂ ਹੁੰਦਾ, ਹਨਾ, ਘਰੋਂ ਨਿਕਲਣਾ ਕੰਮ ਕਰਨ ਵਾਲੇ ਬੰਦਿਆਂ ਲਈ, ਤੇ ਉਹ ਕੱਢ ਕੇ ਆਏ ਆਪਾਂ ਤਾਂ ਮੇਰੇ ਖਿਆਲ 'ਚ ਵਰਥ it ਹੈ। ਹੁਣ ਜਿਹੜਾ ਲਾਸਟ ਵਾਲਾ ਸੈਸ਼ਨ ਆਪਣਾ ਰਿਹਾ, ਇਹ ਜ਼ਿਆਦਾ ਪ੍ਰੋਡਕਟਿਵ ਆਪਾਂ ਨੂੰ ਲੱਗਿਆ, ਕਿਉਂਕਿ ਜਦੋਂ ਓਪਨ ਡਿਸਕਸ਼ਨ ਹੁੰਦੀ ਹੈ ਉੱਥੇ ਹੀ ਪ੍ਰੋਡਕਟਿਵਿਟੀ ਆਪਣੀ।
ਜੋ ਬਾਈ ਤੁਹਾਡਾ ਸਿਸਟਮ ਹੈਗਾ ਵਾ, ਜੋ ਤੁਸੀਂ ਸਮਝਾਇਆ, ਤੁਸੀਂ ਇੱਕ ਜੜ ਲਾ ਰਹੇ ਆ ਵੀ ਜਿਨ੍ਹਾਂ ਦੀ ਛਾਂ ਸ਼ਾਇਦ ਆਪਾਂ ਸਾਰੇ ਮਾਨੀ ਆਉਣ ਵਾਲੇ ਸਮੇਂ 'ਚ। ਤੇ ਜੋ ਤੁਸੀਂ ਕੰਸੈਪਟ ਸੋਚ ਕੇ ਚੱਲਦੇ ਆ, ਮਤਲਬ ਜੋ ਸਾਡੀ ਸੋਚ ਆ, ਸਾਡੇ ਹੋਰ ਵੀ 4-5 ਕਾਰੋਬਾਰ ਚੱਲਦੇ ਮੋਗੇ, ਦੱਸਿਆ ਤੁਹਾਨੂੰ ਪਹਿਲਾਂ ਦੂਜੇ ਬ੍ਰਦਰ ਨੇ ਵੀ ਇਕੱਲਾ ਬੰਦਾ ਕਦੇ ਵੱਡਾ ਨਹੀਂ ਹੁੰਦਾ, ਰਲ ਮਿਲ ਕੇ ਵੱਡਾ ਹੁੰਦਾ। ਜੇ ਤੁਸੀਂ ਕੁਝ ਸੋਚਿਆ ਤੇ ਅਸੀਂ ਉਸ ਨੂੰ ਰਲ ਕੇ ਚੱਲੀਏ ਆਪਾਂ ਇੱਕ ਦੂਜੇ ਨਾਲ, ਤੇ ਤੁਸੀਂ ਵੱਡੇ ਹੋਵੋਗੇ। ਇਹ ਆ ਵੀ ਤੁਸੀਂ 10 ਤੇ ਹੋਈਏ, ਅਸੀਂ 5 ਤੇ ਹੋਈਏ, ਵਧਾਂਗੇ ਅਸੀਂ ਵੀ, ਪਰ ਚੱਲਾਂਗੇ ਰਲ ਮਿਲ ਕੇ।
ਮਤਲਬ ਕਿ ਮੈਂ ਆਪਣੀ ਇੰਟਰਨਸ਼ਿਪ ਕੰਪਲੀਟ ਕਰ ਲਈ ਆ। ਅਸਲ ਵਿੱਚ ਮੈਂ ਫ੍ਰੀ ਰਹਿਣ ਲੱਗ ਗਿਆ ਸੀ ਘਰਾਂ, ਮੈਡੀਕਲ ਲਾਈਨ 'ਚ ਦੱਸਾਂ ਮੈਂ। ਮੇਰਾ ਮਤਲਬ ਕਿ ਦਿਮਾਗ ਖਰਾਬ ਹੋਣ ਲੱਗਾ ਖੁਦ ਦਾ ਵੀ ਮੈਂ ਵਿਹਲਾ ਰਹਿ ਕੇ, ਹੁਣ ਜ਼ਮੀਨ ਵੀ ਪਈ ਸੀਗੀ ਤੇ ਬਾਕੀ ਫਿਰ ਘਰ ਦੇ ਕਹਿੰਦੇ ਕੁਛ ਕਰ ਲੈ। ਮੈਨੂੰ ਉਹਨੇ ਸੁਜੈਸਟ ਕਰੀ ਇਹਨਾਂ ਦੀ ਕਿਸੇ ਨੇ ਵੀਡੀਓ, ਮੇਰੇ ਰਿਲੇਟਿਵ ਨੇ, ਕਹਿੰਦੇ ਵੀ ਤੂੰ ਵਿਜ਼ਿਟ ਕਰ ਕਹਿੰਦੇ। ਮੈਂ ਕਿਹਾ ਚਲੋ ਕੋਈ ਨਹੀਂ ਕਰ ਲੈਂਦੇ ਆ। ਬਾਕੀ ਵੀਡੀਓ ਤਾਂ ਇਹਨਾਂ ਦਾ ਵਧੀਆ ਲੱਗਿਆ ਮੈਨੂੰ ਸਰ ਦਾ ਸੁਭਾਅ। ਬਾਕੀ ਉਰੇ ਆ ਕੇ ਮੇਰੇ ਸਾਰੇ ਡਾਊਟਸ ਕਲੀਅਰ ਹੋ ਗਏ। ਮੈਂ ਤਾਂ ਨਹੀਂ ਕੁਛ ਨਹੀਂ ਕਰੀ ਹੈਗੀ ਵੀ ਜਿਹੜੇ ਮੇਰੇ ਮਾਈਂਡ 'ਚ ਕੁਐਸਚਨ ਸੀਗੇ ਉਹ ਸਾਰਿਆਂ ਨੇ ਪੁੱਛ ਲਏ ਤੇ ਮੈਨੂੰ ਪਿੱਛੇ ਕੁਛ ਬਚਿਆ ਨਹੀਂ ਹੈਗਾ, ਤੇ ਉਹ ਫਿਰ ਮੈਂ ਰਾਈਟ ਡਾਊਨ ਕਰ ਲਏ ਆਪਣੇ। ਬਾਕੀ ਮੈਨੂੰ ਉਰੇ ਆ ਕੇ ਜਿੰਨੇ ਵੀ ਕੰਪਲੀਕੇਸ਼ਨ ਸੀਗੀ, ਮੈਨੂੰ ਕੋਈ ਵੀ ਦਿੱਕਤ ਸੀਗੀ ਵੀ ਇਹਦੇ ਕਾਰੋਬਾਰ ਤੇ ਲੈ ਕੇ, ਤੇ ਮੈਨੂੰ ਸਭ ਕਲੀਅਰ ਹੋ ਗਈ ਆ। ਇੱਕ ਤਾਂ ਚਲੋ ਠੀਕ ਆ ਵੀ ਆਪਣਾ ਪ੍ਰੋਫੈਸ਼ਨ ਹੈਗਾ ਡਾਕਟਰੀ ਵਾਲਾ, ਉਹ ਤਾਂ ਚਲੋ ਚੱਲੀ ਜਾਣਾ, ਆਪਣਾ ਕੋਈ ਡਿਗਰੀ ਹੈਗੀ ਆ। ਆਪਣਾ ਜਿਹੜਾ ਹੁਣ ਜ਼ਮੀਨ ਪਈ ਆ ਤੇ ਕੁਛ ਕੁ ਤਾਂ ਮਤਲਬ ਕਿ ਪਿੰਡ 'ਚ ਕਿਸੇ ਮਤਲਬ ਕਿ ਨਿਆਣੇ ਨੂੰ ਜਿਹੜੇ ਰੋਜ਼ਗਾਰ ਆ ਉਹਨਾਂ ਨੂੰ ਮਿਲ ਜਾਣਾ, ਕੁਛ ਮੈਨੂੰ ਪ੍ਰੋਫਿਟ ਹੋ ਜਾਣਾ, ਕੁਛ ਮਾੜਾ ਜਿਹਾ ਨਾਮ ਹੋ ਜਾਊਗਾ ਆਪਣਾ ਇਹਨਾਂ ਦੇ ਨਾਲ ਮਿਲ ਕੇ। ਬਾਕੀ ਇਹਨਾਂ ਦੀ ਮੇਨ ਗੱਲ ਵਧੀਆ ਹੈ ਵੀ ਸਭ ਨੂੰ ਨਾਲ ਲੈ ਕੇ ਤੁਰੋ, ਹਨਾ, ਸਾਰੇ ਇਕੱਠੇ ਤੁਰੋ, ਤਾਂ ਜਿਹਦੇ ਕਰਕੇ ਕਿ ਆਪਾਂ ਆਪਣੀ ਕਮਿਊਨਿਟੀ ਨੂੰ ਅੱਗੇ ਲੈ ਕੇ ਜਾ ਸਕੀਏ। ਕਿਉਂਕਿ ਆਪਣੇ ਕਮਿਊਨਿਟੀ ਦੇ ਵਿੱਚ ਰੋਸੇ ਜ਼ਿਆਦਾ ਆ, ਆਪਾਂ ਇੱਕ ਦੂਜੇ ਨਾਲ ਜ਼ਿਆਦਾ ਰੁੱਸ ਜਾਂਦੇ ਆ।
ਮੇਰਾ ਮੰਨਣਾ ਇਹ ਹੈ ਵੀ ਕੋਈ ਵੀ ਬੰਦਾ ਨਾ, ਚਾਹੇ ਉਹ ਗਵਾਂਢੀ ਵੀ ਹੋਵੇ, ਆਪਦਾ ਭੇਦ ਕਦੇ ਨਹੀਂ ਦਿੰਦਾ। ਤਾਂ ਵੀਰੇ ਨੇ ਆਪਦਾ 15-16 ਸਾਲਾਂ ਦਾ ਤਜਰਬਾ ਆਪਣੇ ਮੂਹਰੇ ਰੱਖਤਾ ਅੱਜ ਇੱਕ ਦਿਨ ਦੇ ਵਿੱਚ। ਜਦੋਂ ਆਪਾਂ ਕੋਈ ਵੀ ਬਿਜ਼ਨਸ ਕਰਦੇ ਆ, ਤਾਂ ਮੈਨੂੰ ਨਹੀਂ ਲੱਗਦਾ ਵੀ ਇੱਥੇ ਜਿੰਨੇ ਵੀ ਬੰਦੇ ਇੱਥੇ ਆਏ ਹੋਣਗੇ, ਕੋਈ ਇਹ ਸੋਚ ਕੇ ਆਇਆ ਹੋਊਗਾ ਕਿ ਮੈਂ ਇੱਥੋਂ ਘਾਟਾ ਪਾ ਕੇ ਜਾਣਾ। ਹਰ ਇੱਕ ਬੰਦੇ ਦੀ ਮੈਂਟੈਲਿਟੀ ਹੋਊਗੀ, ਯਾਰ ਆਹ ਵੀਡੀਓ ਬੜੀ ਸੋਹਣੀ ਸੀ, ਮੈਂ ਕਲਿੱਪ ਵੇਖੀ ਆ, ਇਹਦੇ ਚੋਂ ਪਤਾ ਨਹੀਂ ਕੀ ਨਿਕਲਣਾ ਤੇ ਆਪਾਂ ਜਾ ਕੇ ਆਈਏ, ਹਨਾ। ਤੋ ਜਿਵੇਂ ਕਿ ਵੀਰੇ ਨੇ ਦੱਸਿਆ ਕਿ ਪੁੱਛਣ ਗਿੱਛਣ ਵਾਲੇ ਜ਼ਿਆਦਾ ਹੁੰਦੇ ਵੀ 400 ਬੰਦਾ ਆਇਆ ਸੀਗਾ ਜਾਂ ਕਿਵੇਂ, ਹਨਾ, ਇਹਨਾਂ ਨੇ ਪੇਡ ਕੀਤਾ। ਉਹਦੇ ਵਿੱਚ ਕੀ ਹੁੰਦਾ, ਇੱਕ ਫਿਲਟਰ ਹੋ ਜਾਂਦਾ, ਹਨਾ, ਮਤਲਬ ਇਨਸਾਨ ਫਿਲਟਰ ਹੋ ਕੇ ਆਉਂਦਾ। ਜਿਹਨੇ, ਜਿਵੇਂ ਵੀਰਾ ਕਹਿ ਰਿਹਾ ਸੀ, ਜਿਹਨੇ 30-40 ਲੱਖ ਲਾਉਣਾ, ਉਹ 5000 ਲਾਉਣ ਤੇ ਘਬਰਾਉਂਦਾ ਨਹੀਂਗਾ, ਹਨਾ। ਤਾਂ ਕੋਈ ਵੀ ਆਪਾਂ ਬਿਜ਼ਨਸ ਕਰਦੇ ਆ, ਚਾਹੇ ਉਹ ਆਪਣਾ ਘਰਦਿਆਂ ਦਾ ਦਿੱਤਾ ਹੋਇਆ ਹੁੰਦਾ, ਚਾਹੇ ਕੋਈ ਆਪਾਂ YouTube ਤੋਂ ਸਿੱਖ ਲਈਏ, ਚਾਹੇ ਉਹ ਕੋਈ ਆਪਾਂ ਫਲਾਣੇ ਬੰਦੇ ਨੂੰ ਵੇਖ ਕੇ ਸਿੱਖ ਲਈਏ, ਹਰ ਇੱਕ ਦੇ ਵਿੱਚ ਰਿਸਕ ਉਨਾ ਹੀ ਹੈ। ਅਗਰ ਤੁਸੀਂ ਕਹੋ ਕਿ ਤੁਸੀਂ ਪਹਿਲੇ ਦਿਨ ਬਿਜ਼ਨਸ ਕਰਕੇ ਤੁਸੀਂ ਪੈਸੇ ਦੁੱਗਣੇ ਕਰ ਲਓਗੇ, ਤਾਂ ਨਹੀਂ ਹੋਏਗਾ। ਹਰ ਇੱਕ ਬਿਜ਼ਨਸ ਦੇ ਵਿੱਚ ਓਨਾ ਹੀ ਪ੍ਰੋਫਿਟ ਦਾ ਚਾਂਸ ਹੈ, ਓਨਾ ਹੀ ਲੋਸ, ਹਨਾ। ਤਾਂ ਇਹਦੇ ਵਿੱਚ ਪਲੱਸ ਪੁਆਇੰਟ ਕੀ ਹੈ? ਆਪਾਂ ਕੋਈ ਵੀ ਬਿਜ਼ਨਸ ਕਰਦੇ ਆ, ਆਪਾਂ ਦੇ ਘਰਦਿਆਂ ਨਾਲ ਸਲਾਹ ਕਰਦੇ ਆ, ਉਹਦੇ ਵਿੱਚ ਆਪਣੇ ਘਰ ਦੇ ਨਾਲ ਹੁੰਦੇ ਆ। ਪਰ ਇਹਦੇ ਵਿੱਚ ਕੀ ਆ, ਵੀਰੇ ਹੋਰੀ ਨਾਲ ਆ, ਵੀਰੇ ਹੋਰਾਂ ਦੀ ਟੀਮ ਨਾਲ ਆ, ਔਰ ਪਲੱਸ ਸਭ ਤੋਂ ਵੱਡੀ ਗੱਲ ਕੀ ਆ, 15-16 ਸਾਲਾਂ ਦਾ ਤਜਰਬਾ ਵੀ ਨਾਲ ਆ, ਆਪਣੇ ਮਾਪਿਓ ਦਾ ਖੜੇ ਆ। ਤਾਂ ਮੈਨੂੰ ਨਹੀਂ ਲੱਗਦਾ ਕਿ ਜਦੋਂ ਆਪਾਂ ਇਹਨਾਂ ਨਾਲ ਕੰਮ ਕਰਾਂਗੇ, ਅਗਰ ਇਹਨਾਂ ਦੀ ਸੋਚ ਹੈ ਕਿ ਐਡੀ ਵੱਡੀ ਕੰਪਨੀ ਆਪਾਂ ਇੱਥੋਂ ਤੱਕ ਪਹੁੰਚਾਣੀ ਹੈ ਨਾ, ਤਾਂ ਉਹ ਮਤਲਬ ਆਪਣੀ ਮਿਹਨਤ ਘੱਟ ਹੋਏਗੀ। ਆਪਣੀ ਮਿਹਨਤ ਮੈਂ ਮੰਨਦਾ ਸਿਰਫ 10%, 90% ਮਿਹਨਤ ਵੀਰੇ ਹਰਾਂ ਦੀ ਹੋਏਗੀ ਕਿ ਆਪਾਂ ਨੂੰ ਵੀ ਕਾਮਯਾਬ ਕਰਨ ਔਰ ਖੁਦ ਵੀ ਆਉਣ। ਹੋ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਹੋ ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ, ਜਿੱਤ ਦੇ ਨਿਸ਼ਾਨ ਸਦਾ। ਠੀਕ ਆ, ਹੁਣ ਵੇਖ ਲਓ ਵੀ ਕਿਹਨੇ ਕਿਹਨੇ ਜਿੱਤ ਦੇ ਨਿਸ਼ਾਨ ਲਾਉਣੇ ਆ।
ਉਹ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਹੋ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ।